ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਪਤਲੇ ਨਾਪ ਦੀ ਜਿਹੜੀ ਸ਼ਰਟ ਦੀ ਕਟਿੰਗ ਦੱਸਾਂਗੇ ਵੀ ਕਿਵੇਂ ਕਰੀਏ। ਇਹ ਦੇਖੋ, ਬਾਹਾਂ ਕਟਿੰਗ ਕਰ ਰਹੇ ਹਾਂ ਪਹਿਲਾਂ ਆਪਾਂ। ਪਹਿਲਾਂ ਜੀ ਬਾਹਾਂ ਦਾ ਆਪਾਂ ਨੇ ਰੁਖ ਦੇਖਿਆਗਾ ਵੀ ਕਿਹੜੀ ਸਾਈਡ ਇਹਦਾ ਉੱਪਰ ਨੂੰ ਰੁਖ ਹੈ, ਉਸ ਸਾਈਡ ਤੇ ਆਪਾਂ ਵੀ ਮੂਹਰੀ ਰੱਖਣੀ ਹੈ, ਦੂਸਰੀ ਸਾਈਡ ਤੇ ਮੋਢਾ। ਇਹ ਦੇਖੋ ਜੀ, ਆਪਾਂ ਨੇ ਜਿਹੜੀ ਸਲਵਾਰ ਹੈ ਇਹਦੀ ਕੱਟ ਕਰ ਲਈ ਹੈਗੀ, ਇਹ ਆਪਾਂ ਅਲੱਗ ਰੱਖ ਦਿੰਨੇ ਆ ਜੀ। ਇਹਦੇ ਵਿੱਚੋਂ ਆਲ ਓਵਰ ਸੂਟ ਸੀ ਜੀ, ਇਹਦੇ ਵਿੱਚੋਂ ਆਪਾਂ ਨੇ ਪੱਲੇ ਤਾਰ ਲਏ ਵੀ ਜਿਹੜੇ ਸਲਵਾਰ ਦੇ ਵਿੱਚ ਪੈਣੇ ਸੀਗੇ, ਤੇ ਕੁੰਦਿਆਂ ਦੀ ਕਟਿੰਗ ਕਰ ਲਈ, ਬੈਲਟ ਵਗੈਰਾ ਦੀ ਕਟਿੰਗ ਹੋ ਗਈ ਜੀ। ਹੁਣ ਆਪਾਂ ਤੁਹਾਨੂੰ ਸ਼ਰਟ ਦੀ ਕਟਿੰਗ ਪਾ ਰਹੇ ਹਾਂ। ਜੇਕਰ ਤੁਹਾਨੂੰ ਸਲਵਾਰ ਦੀ ਵੀ ਨਾਲ ਚਾਹੀਦੀ ਹੁੰਦੀ ਹੈ ਤਾਂ ਮੈਂ ਹਰੇਕ ਨਾਪ ਦੀ ਵੀ ਸਲਵਾਰ ਦੀ ਵੀ ਕਟਿੰਗ ਪਾ ਦਿਆ ਕਰੂੰ, ਉਹਦੇ ਲਈ ਤੁਸੀਂ ਕਮੈਂਟ ਕਰ ਦਿਓ। ਪਤਲਾ ਜਿਹਾ ਨਾਪ ਹੈ ਜੀ, 17.5 ਇੰਚ ਫਿਟਿੰਗ ਤੇ 15 ਇੰਚ ਕਮਰ, 18 ਇੰਚ ਹਿੱਪ ਹੈ ਜੀ ਇਹਨਾਂ ਦੀ। ਇਹਨਾਂ ਦਾ ਮੋਢਾ ਵੀ ਜੀ ਆਪਾਂ 8 ਇੰਚ ਦਾ ਰੱਖਾਂਗੇ, 8 ਇੰਚ ਦਾ ਹੀ ਮੋਢਾ ਰਹੂਗਾ ਇਹਨਾਂ ਦਾ। ਉਹਦੇ ਹਿਸਾਬ ਨਾਲ ਆਪਾਂ ਬਾਹਾਂ ਕਟਿੰਗ ਕਰ ਰਹੇ ਹਾਂ ਜੀ। ਬਾਹਾਂ ਦੇ ਕਟਿੰਗ ਦੀ ਜਿਹੜੀ ਆਪਾਂ ਨਿਸ਼ਾਨ ਲਾਉਣੇ ਨੇ, ਅੱਜ ਮੈਂ ਤੁਹਾਨੂੰ ਦੁਬਾਰਾ ਤੋਂ ਦੱਸ ਰਹੀ ਹਾਂ ਜੀ। ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲਾਂਗੇ ਜੀ। ਬਾਕੀ ਗੱਲ ਇਹ ਹੈ ਜੀ, ਜਦੋਂ ਕਾਟਨ ਦੇ ਸੂਟ ਤੇ ਆਪਾਂ ਇਸ ਤਰ੍ਹਾਂ ਹੱਥ ਨਾਲ ਪ੍ਰੈਸ ਕਰਦੇ ਹਾਂ, ਇਹ ਬਿਲਕੁਲ ਪ੍ਰੈਸ ਵਾਂਗੂ ਹੋ ਜਾਂਦਾ, ਇਹਦੇ ਸਾਰੇ ਸਾਰੇ ਵਾਲ ਨਿਕਲ ਜਾਂਦੇ ਨੇ। ਇਹ ਆਪਾਂ ਨੂੰ ਜਦੋਂ ਪ੍ਰੈਸ ਦੀ ਲੋੜ ਜ਼ਿਆਦਾਤਰ ਉਦੋਂ ਪੈਂਦੀ ਹੈ ਜਦੋਂ ਆਪਾਂ ਵੀ ਜਿਹੜੀ ਕੁੜਤੀ ਦੀ ਕਟਿੰਗ ਕਰਦੇ ਹਾਂ, ਉਦੋਂ ਕਰੀਜ਼ਾਂ ਬਣਾਉਣੀਆਂ ਪੈਂਦੀਆਂ ਨੇ। ਬਾਹਾਂ ਦੇ ਵਿੱਚ ਤਾਂ ਚਲੋ ਬਿਨਾਂ ਪ੍ਰੈਸ ਤੋਂ ਵੀ ਚੱਲ ਜਾਂਦਾ ਜੀ। ਜਿਹੜੀ ਸਲਵਾਰ ਦੀ ਕਟਿੰਗ ਹੈ ਉਹ ਵੀ ਬਿਨਾਂ ਪ੍ਰੈਸ ਤੋਂ ਵੀ ਹੋ ਸਕਦੀ ਹੈ ਜਿਹੜੀ ਕਾਟਨ 'ਚ, ਜੇਕਰ ਜ਼ਿਆਦਾ ਵਲ ਨਾ ਹੋਣ। ਇਹ ਆਪਾਂ ਪਹਿਲਾਂ ਮੂਹਰੀ ਦਾ ਲੰਬਾਈ ਦਾ ਨਾਪ ਲਾ ਕੇ ਜੀ ਮੂਹਰੀ ਦਾ ਨਿਸ਼ਾਨ ਲਾਇਆ ਗਾ। ਮੰਨ ਲਓ ਜੇ ਉਹਨਾਂ ਦੀ ਮੂਹਰੀ 5.25 ਹੈ ਜੀ, ਤਾਂ ਆਪਾਂ 6.5 ਤੇ ਨਿਸ਼ਾਨ ਲਾਉਣਾ ਗਾ, ਤੇ ਇੱਥੋਂ ਆਪਾਂ ਆਈਡੀਆ ਲੈ ਲਾਂਗੇ ਜੀ ਵੀ 8 ਇੰਚ ਤੇ ਆਪਣਾ ਮੋਢਾ ਇੱਥੇ ਕੁ ਤਿਆਰ ਰਹੂਗਾ। ਤੇ ਫਿਰ ਆਪਾਂ ਕੋਰਨਰ 'ਚੋਂ ਲਾਇਆ ਜੀ 2.75 ਇੰਚ ਦਾ ਨਿਸ਼ਾਨ। ਉੱਪਰੋਂ ਆਪਾਂ 2.25 ਇੰਚ ਛੱਡ ਕੇ ਜੀ ਇਹਨੂੰ ਸ਼ੇਪ ਦੇ ਲਾਂਗੇ। 1 ਇੰਚ ਦੀ ਸ਼ੇਪ ਆਪਾਂ ਮਾੜੀ ਜੀ ਸਿੱਧੀ ਰੱਖਾਂਗੇ ਜੀ, ਫਿਰ ਆਪਾਂ ਗੋਲਾਈ ਦੇ ਦਾਂਗੇ। ਇਸ ਤਰੀਕੇ ਨਾਲ ਬਿਨਾਂ ਕਿਸੇ ਵੀ ਸਕੇਲ ਤੋਂ ਤੁਸੀਂ ਇਹਦੀ ਕਟਿੰਗ ਕਰ ਸਕਦੇ ਹੋ ਜੀ। ਐਵੇਂ ਆਪਾਂ ਜਿਹੜੇ ਇਹਦੇ ਵੀ ਦੋ ਤਹਿਾਂ ਡਬਲ ਕਰਕੇ ਜੀ, ਦੋ ਬਾਹਾਂ ਦਾ ਚਾਰ ਤਹਿਾਂ ਹੋ ਗਈਆਂ ਇਹਦੀਆਂ। ਇਸ ਤਰੀਕੇ ਨਾਲ ਜੀ ਆਪਾਂ ਪਹਿਲਾਂ ਸਾਰੀਆਂ ਵੀ ਬਾਹਾਂ ਦੀ ਮੋਢੇ ਦੀ ਕਟਿੰਗ ਪਾ ਲਾਂਗੇ ਕਾਟ, ਫਿਰ ਫਰੰਟ ਪੱਲੇ ਦੇ ਮੂਹਰਲੀਆਂ ਮੂਹਰਲੀਆਂ ਦੋ ਪੱਲੇ ਚੱਕ ਕੇ ਇਹਦੀ ਫਰੰਟ ਦੀ ਕਾਟ ਪਾ ਲਾਂਗੇ, ਕਿਉਂਕਿ ਇਹਨਾਂ ਦੇ ਵਿੱਚ ਜਦੋਂ ਵੀ ਆਪਾਂ ਇਹਨੂੰ ਪਲਟਾਂਗੇ, ਇੱਕ ਬਾਂਹ ਸਿੱਧੀ ਹੈ, ਇੱਕ ਪੁੱਠੀ ਹੈ। ਇਹਦਾ ਕਾਰਨ ਇਹ ਹੁੰਦਾ ਜੀ, ਇਹਨਾਂ ਦੇ ਮੂੰਹ ਇੱਕ ਦੂਜੀ ਵੱਲ ਹੋ ਜਾਣਗੇ ਵੀ ਫਰੰਟ ਕਾਟ ਦੇ। ਉਹਦੇ ਨਾਲ ਕੀ ਹੈ, ਜਦੋਂ ਆਪਾਂ ਬਾਹਾਂ ਜੜਦੇ ਹਾਂ ਤਾਂ ਆਪਾਂ ਨੂੰ ਇਹ ਨਹੀਂ ਹੋਊਗਾ ਵੀ ਇੱਕ ਬਾਂਹ ਦੂਸਰੀ ਸਾਈਡ ਤੋਂ ਵੀ ਮੂਹਰਲੀ ਕਾਟ ਦੂਸਰੀ ਸਾਈਡ ਪਿੱਛੇ ਆ ਰਹੀ ਹੈ, ਇੱਕ ਸਾਈਡ ਮੂਹਰੇ ਆ ਰਹੀ ਹੈ, ਇਹ ਨਹੀਂ ਹੋਊਗਾ। ਹਮੇਸ਼ਾ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ। ਹੁਣ ਇੱਕ ਬਾਂਹ ਮੇਰੀ ਪੁੱਠੀ ਹੈ, ਇੱਕ ਸਿੱਧੀ ਹੈ, ਮੂੰਹ ਇਹਨਾਂ ਦੇ ਵੀ ਜਿਵੇਂ ਸਿੱਧੇ ਪਾਸੇ ਦੇ ਇੱਕ ਦੂਜੇ ਵੱਲ ਨੇ।
ਹੁਣ ਆਪਾਂ ਜੀ ਜਿਹੜੀ ਕੁੜਤੀ ਦੀ ਲੰਬਾਈ ਨਾਲ ਪੱਲੇ ਤਾਰ ਲਏ ਸੀ ਜੀ, ਉਹਨਾਂ ਦੇ ਸਾਈਡ ਤੋਂ ਜਿਹੜੇ ਸਲਵਾਰ 'ਚ ਪੱਲੇ ਪੈਣੇ ਨੇ ਉਹ ਵੀ ਤਾਰ ਲਏ ਸੀ ਜੀ। ਇਹਦੀ ਲੰਬਾਈ ਵੀ ਆਪਾਂ ਨੇ ਤਾਰ ਰੱਖੀ ਹੈ ਜੀ। ਇਹਦਾ 3 ਇੰਚ ਮਾਰਜਨ ਛੱਡ ਕੇ ਆਪਾਂ ਲੰਬਾਈ ਤਾਰ ਦਿਆਂਗੇ ਵੀ 3 ਇੰਚ ਜਿਹੜੀ ਲੇਡੀ ਫੋਲਡ ਹੋਣੀ ਹੈਗੀ ਉਹਦਾ ਹੋ ਗਿਆ। ਇਹਦਾ ਜੀ ਆਪਾਂ ਹੁਣ ਬੈਕ ਫਰੰਟ ਪੱਲੇ ਨੂੰ ਅਲੱਗ-ਅਲੱਗ ਕਰ ਲਾਂਗੇ। ਇਹਨੂੰ ਤੁਸੀਂ ਵੀ ਕੰਨੀ ਨਾਲ ਕੰਨੀ ਮਿਲਾ ਕੇ ਜਦੋਂ ਵੀ ਲੰਬਾਈ ਲੋਟ ਡਬਲ ਕਰ ਲਿਓ, ਫਿਰ ਉਹਨੂੰ ਝਟਕ ਲਿਓ, ਉਹਦੇ ਵਿੱਚ ਕੋਈ ਕਾਣ ਨਹੀਂ ਰਹਿਣਾ, ਸਿੱਧਮ ਸਿੱਧੀ ਤੁਹਾਡੇ ਪੱਲੇ ਉਤਰ ਜਾਣਗੇ ਵੀ ਕਾਟ ਪਊਗੀ ਜਦੋਂ ਆਪਾਂ ਕੈਂਚੀ ਨਾਲ ਕੱਟਾਂਗੇ ਉਹਨੂੰ। ਇਹ ਨੀਚੇ ਜੀ ਆਪਾਂ ਜਿਹੜੀ ਘੇਰੇ ਤੇ ਲੇਡੀ ਫੋਲਡ ਕਰਨੀ ਆ, ਉਹਦਾ 2.25 ਇੰਚ ਨਿਸ਼ਾਨ ਲਾ ਲਿਆ। ਇਹ ਮੈਂ ਪਹਿਲਾਂ ਘੇਰੇ ਦਾ ਨਿਸ਼ਾਨ ਤੁਹਾਨੂੰ ਇਸ ਲਈ ਲਾ ਕੇ ਦੱਸ ਰਹੀ ਹਾਂ ਜੀ, ਕਿਉਂਕਿ ਫਿਰ ਆਪਣਾ ਕੈਮਰਾ ਜਦੋਂ ਇੱਕ ਜਗ੍ਹਾ ਤੇ ਫਿੱਟ ਹੋ ਜਾਂਦਾ, ਫਿਰ ਬਾਰ-ਬਾਰ ਚੱਕਣਾ ਬਹੁਤ ਔਖਾ ਲੱਗਦਾ। ਇੱਥੋਂ ਇਹ ਸੀ ਜੀ ਜਿਹੜਾ ਉੱਚਾ ਨੀਵਾਂ ਵੱਧ ਘੱਟ ਕਿਤੋਂ ਕੱਪੜਾ ਰਹਿ ਜਾਂਦਾ ਗਾ। ਪਹਿਲਾਂ ਮੈਂ ਉੱਪਰ ਨਿਸ਼ਾਨ ਲਾਇਆ, ਫਿਰ ਨੀਚੇ ਵਾਲਾ ਕੱਪੜਾ ਚੈੱਕ ਕੀਤਾ, ਉਹ ਆਪਣਾ ਨੀਚੇ ਕੱਪੜਾ ਘੱਟ ਸੀ ਜੀ। ਫਿਰ ਆਪਾਂ ਨੇ ਲੰਬਾਈ ਦੁਬਾਰਾ ਨਾਪ ਕੇ ਇੱਥੇ ਨਿਸ਼ਾਨ ਲਾਇਆ ਸੀ। ਦੋ ਨਿਸ਼ਾਨ ਇਹ ਤਾਂ ਲੱਗੇ ਹੋਏ ਨੇ, ਉੱਪਰਲਾ ਨਿਸ਼ਾਨ ਤੁਸੀਂ ਛੱਡ ਦਿਓ, ਮੈਂ ਨੀਚੇ ਨਿਸ਼ਾਨ ਲਾ ਰਹੀ ਹਾਂ ਜੀ। ਨੀਚੇ ਵਾਲੇ ਤੋਂ ਆਪਾਂ 6.5 ਇੰਚ ਲੰਬਾ ਲਾਉਣਾ ਜੀ ਨਿਸ਼ਾਨ। ਇਹ ਮੋਢੇ ਦਾ ਹੋ ਗਿਆ। ਇੱਥੋਂ ਐਲ ਵਾਂਗੂ ਤੁਸੀਂ ਬਣਾ ਲਿਓ, ਸਿੱਧਾ ਨਿਸ਼ਾਨ ਇੱਧਰ ਨੂੰ ਲਾ ਲਿਓ, ਫਿਰ ਤੁਸੀਂ ਫਿਟਿੰਗ ਲਾਉਣੀ ਹੈ। ਉੱਪਰੋਂ ਤੁਸੀਂ ਜਿੰਨਾ ਵੀ ਤੀਰਾ ਰੱਖਣਾ, ਉਹ ਤੀਰਾ ਦਾ ਨਿਸ਼ਾਨ ਲਾ ਕੇ ਫਿਰ ਨੀਚੇ ਨੂੰ ਸਿੱਧੀ ਲਾਈਨ ਲਿਆਉਣੀ ਹੈ। ਇਹ ਮੰਨ ਲਓ ਉਹਨਾਂ ਦੀ 17.5 ਫਿਟਿੰਗ ਹੈ ਤਾਂ 8.75 ਬਣਦੀ ਹੈ ਜੀ ਇਹਨਾਂ ਦੀ, ਜਿਹੜਾ ਹਾਫ ਹੋ ਗਿਆ। ਮੇਰੇ ਦੋਨੋਂ ਪੱਲੇ ਵਿਛਾਏ ਹੋਏ ਨੇ ਜੀ, ਬੈਕ ਫਰੰਟ ਹੁਣ ਇਕੱਠੇ ਵਿਛਾਏ ਹੋਏ ਨੇ, ਪਰ ਇਹਨਾਂ ਨੂੰ ਫੋਲਡ ਅਲੱਗ-ਅਲੱਗ ਕੀਤਾ ਹੋਇਆ। ਜਿਵੇਂ ਵੀ ਕਿ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦੀ ਹੁੰਦੀ ਹਾਂ ਵੀ ਇਹਨਾਂ ਨੂੰ ਅਲੱਗ-ਅਲੱਗ ਕਰੀਜ਼ ਬਣਾ ਕੇ ਅਲੱਗ-ਅਲੱਗ ਉੱਪਰ ਨੀਚੇ ਤਹਿ ਮਾਰਿਆ ਕਰੋ, ਇਕੱਠੇ ਨਾ ਵੀ ਮੋੜਿਆ ਕਰੋ ਇਹਨੂੰ। ਹੁਣ ਜੀ ਆਪਾਂ ਨੇ ਅੱਧਾ ਕੁ ਇੰਚ ਦਾ ਨਿਸ਼ਾਨ ਅੰਦਰ ਨੂੰ ਲਾ ਲਿਆ ਤੇ ਇੱਥੋਂ ਆਪਾਂ 1 ਇੰਚ ਛੱਡਣਾ ਲਾ ਲਓ। ਮੈਂ ਤੁਹਾਨੂੰ ਨਿਸ਼ਾਨ ਦੱਸਦੀ ਹਾਂ ਜੀ, ਇੱਥੋਂ ਆਪਾਂ ਨੇ ਹੱਥ ਨਾਲ ਹੀ ਰਾਉਂਡ ਸ਼ੇਪ ਦੇ ਦੇਣੀ ਹੈਗੀ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਕਿਵੇਂ ਘੁਮਾਇਆ। ਇਸ ਤਰੀਕੇ ਨਾਲ ਆਪਾਂ ਨੇ ਮਾਰਕਰ ਹੈ ਜਿਹੜਾ ਘੁਮਾਇਆ ਗਾ। ਤੁਹਾਨੂੰ ਕੋਈ ਵੀ ਸ਼ੇਪਰ ਫੱਟੀ ਦੀ ਜ਼ਰੂਰਤ ਨਹੀਂ, ਕੋਈ ਸਕੇਲ ਦੀ ਜ਼ਰੂਰਤ ਨਹੀਂ, ਐਵੇਂ ਹੀ ਆਪਾਂ ਪਿੱਛੇ ਵਾਲਾ ਘੁਮਾਉਣਾ ਗਾ। ਉੱਪਰੋਂ ਵੀ ਤੁਸੀਂ ਦੇਖ ਸਕਦੇ ਹੋ ਮੈਂ ਬਿਲਕੁਲ ਕਿਨਾਰੇ ਤੱਕ ਨਹੀਂ ਇਹਨੂੰ ਗੋਲਾਈ ਲੈ ਕੇ ਗਈ, ਆਪਾਂ ਨੇ ਇਹਨੂੰ 2 ਇੰਚ ਨੀਚੇ ਛੱਡਤਾ। ਇਹ ਦੇਖੋ ਜੀ, ਬੈਕ ਫਰੰਟ ਪੱਲੇ ਦਾ ਹੈਗਾ 1 ਇੰਚ ਦਾ ਫਰਕ, ਜਿਹੜੀ ਆਪਾਂ ਨੇ ਅੰਦਰ ਲਾਈ ਹੈ ਨਿਸ਼ਾਨ, ਬਾਹਰ ਨਿਸ਼ਾਨ ਲਾਇਆ ਉਹ ਤੋਂ ਹੈਗਾ 1.25 ਇੰਚ ਦਾ। ਉਹ ਜਿਹੜਾ ਇਹ ਆਪਾਂ ਨੇ 6.5 ਇੰਚ ਦਾ ਵੀ ਸਿੱਧਾ ਨਿਸ਼ਾਨ ਲਾਇਆ ਸੀ, ਉਹ ਤੋਂ ਹੈਗਾ 0.75 ਇੰਚ ਦਾ ਨਿਸ਼ਾਨ ਵੀ ਫਰਕ। ਇਹ ਅਲੱਗ-ਅਲੱਗ ਫਿਟਿੰਗ ਦੇ ਹਿਸਾਬ ਨਾਲ ਜੀ ਨਾਪ ਲੱਗਦੇ ਨੇ, ਵੀ ਐਵੇਂ ਨਹੀਂ ਹੈਗਾ ਵੀ ਤੁਸੀਂ ਹਰੇਕ ਨਾਪ ਤੇ ਇਸੇ ਤਰੀਕੇ ਨਾਲ ਲੱਗ ਜਾਓ। ਪਰ ਇਹ ਮੋਢਿਆਂ ਵਾਲੀ ਜਿਹੜੀ ਸ਼ੇਪ ਹੈਗੀ, ਇਹ ਲਗਭਗ ਥੋੜ੍ਹੇ ਸੂਤ ਭਰ ਦਾ ਹੀ ਫਰਕ ਪੈਂਦਾ ਹੁੰਦਾ, ਵੀ ਜ਼ਿਆਦਾ ਨਹੀਂ ਪੈਂਦਾ।
ਫਿਰ ਆਪਾਂ ਨੇ ਜੀ ਇਹਦੀ ਲੰਬੀ ਸਿੱਧੀ ਪਲੇਟ ਦਾ ਨਿਸ਼ਾਨ ਲਾ ਲਿਆ ਤੇ ਜਿਹੜਾ ਆਪਾਂ ਇਹਨਾਂ ਦੀ ਸਾਈਡ ਸਿਲਾਈ ਹੈਗੀ, ਇਹ 15 ਰੱਖਾਂਗੇ ਜੀ, ਕਿਉਂਕਿ ਜਿਹੜਿਆਂ ਦੀ ਵੀ ਲਾ ਲਓ ਲੰਬੇ ਬੰਦੇ ਦੀ ਤਾਂ ਆਪਾਂ 16 ਵੀ ਰੱਖ ਸਕਦੇ ਹਾਂ। ਨਾਰਮਲ ਇਹ 15 ਹੁੰਦੀ ਹੈ ਜੀ, ਜਿਹੜਾ ਵੀ ਜਿਹਦਾ ਕੱਦ, ਜਿਹੜੇ ਇਹਦਾ ਕੱਦ ਵੀ ਨਾਰਮਲ ਜਿਹਾ ਹੁੰਦਾ ਗਾ, ਵੀ ਜ਼ਿਆਦਾ ਲੰਬਾ ਨਹੀਂ ਹੁੰਦਾ। ਇੱਥੋਂ ਆਪਾਂ ਟੇਢੀਆਂ ਪਲੇਟਾਂ ਦਾ ਨਿਸ਼ਾਨ ਲਾ ਰਹੇ ਹਾਂ ਜੀ, ਕੱਪ ਪਲੇਟਾਂ ਦਾ। ਕੱਪ ਪਲੇਟਾਂ ਵੇਲੇ ਵੀ ਕਈ ਵਾਰੀ ਹੈ ਨਾ ਬਹੁਤ ਵੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹ ਦੱਸਿਆ ਜਾਂਦਾ ਵੀ ਇੱਥੋਂ ਇਹਨੂੰ ਬਿਲਕੁਲ ਤਿਰਛੀ ਵੀ ਕੱਪ ਪਲੇਟ ਬਣਾਉਣੀ ਆ ਤੁਸੀਂ, ਉਹ ਬਿਲਕੁਲ ਸਹੀ ਨਹੀਂ ਰਹਿੰਦੀਆਂ ਜੀ, ਉਹਦੀਆਂ ਚੁੰਝਾਂ ਜਿਹੀਆਂ ਬਣ ਜਾਂਦੀਆਂ ਨੇ ਜਦੋਂ ਆਪਾਂ ਸੂਟ ਪਾਉਂਦੇ ਹਾਂ। ਇਸ ਲਈ ਮੈਂ ਹਮੇਸ਼ਾ ਇਸ ਤਰੀਕੇ ਨਾਲ ਲਾਉਂਦੀ ਹੁੰਦੀ ਹਾਂ ਜੀ ਨਿਸ਼ਾਨ। ਦੇਖੋ, ਜਿਵੇਂ ਇਹ ਸਿੱਧੀਆਂ ਪਲੇਟਾਂ ਦੇ ਨਿਸ਼ਾਨ ਆ ਗਏ, ਜਿਹੜੀ ਨੀਚੇ ਵਾਲੀ ਪਲੇਟ ਦਾ ਨਿਸ਼ਾਨ ਲਾਉਣਾ, ਕਮਰ ਦੇ ਜਿੱਥੇ ਆਪਣਾ ਕਮਰ ਦਾ ਨਿਸ਼ਾਨ ਲਾਇਆ ਹੋਇਆ, ਉੱਥੋਂ ਆਪਾਂ ਨੇ ਸਕੇਲ ਰੱਖ ਕੇ ਜਿਹੜਾ ਆਪਣਾ ਇਹਦਾ ਕੋਨਾ ਬਣਦਾ, ਜਿਹੜੀਆਂ ਸਿੱਧੀਆਂ ਪਲੇਟਾਂ ਦਾ ਕੋਨਾ, ਉਹਦੇ ਉੱਪਰ ਤੋਂ ਨਹੀਂ ਆਪਾਂ ਨੇ ਨਿਸ਼ਾਨ ਲਾਉਣਾ ਸ਼ੁਰੂ ਕਰਨਾ। ਸਿਰਫ ਦੋ ਸੂਤ ਨੀਚੇ ਰੱਖ ਕੇ ਸਕੇਲ ਆਪਾਂ ਘੁਮਾਵਾਂਗੇ ਜੀ। ਜੇ ਤੁਸੀਂ ਉੱਪਰੋਂ ਲਾਉਂਗੇ, ਉਹਨੇ ਜਿਹੜੀ ਤੁਹਾਡੀ ਪਲੇਟ ਹੈ ਉਹ ਉੱਪਰ ਜੇ ਨੂੰ ਇਹ ਚਲੀ ਜਾਊਗੀ। ਮੈਂ ਬਿਲਕੁਲ ਤੁਹਾਨੂੰ ਦੇਸੀ ਤਰੀਕੇ ਨਾਲ ਦੱਸ ਰਹੀ ਹਾਂ ਜੀ ਵੀ ਉਹ ਤਿੱਖੀਆਂ ਪਲੇਟਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ, ਕਿਉਂਕਿ ਹਰ ਇੱਕ ਅੱਜ ਕੱਲ੍ਹ ਟਾਈਮ ਹੀ ਐਸਾ ਜੀ, ਹਰੇਕ ਬੰਦੇ ਦਾ ਪੇਟ ਵੀ ਲਾ ਲਓ ਫੁੱਲਿਆ ਹੋਇਆ ਹੈਗਾ। ਵੀ ਇਹ ਜੇਕਰ ਹੱਦ ਤੋਂ ਜ਼ਿਆਦਾ ਪਤਲਾ ਬੰਦਾ ਗਾ, ਵੀ ਜਿਹੜੇ ਜਮੀ ਪਤਲਾ ਨਾਪ ਹੈਗਾ, ਉਹਨਾਂ ਲਈ ਇਹ ਇੰਨੀਆਂ ਜ਼ਿਆਦਾ ਤਿੱਖੀਆਂ ਜਿਹੜੀਆਂ ਪਲੇਟਾਂ ਵਰਤੀਆਂ ਜਾਂਦੀਆਂ ਨੇ। ਇਹ ਦੇਖ ਸਕਦੇ ਹੋ ਜੀ ਤੁਸੀਂ ਇੱਧਰੋਂ, ਇਹ ਮੈਂ ਕੋਨੇ 'ਚੋਂ ਵੀ ਬਿਲਕੁਲ ਕੋਨੇ 'ਚੋਂ ਨਿਸ਼ਾਨ ਨਹੀਂ ਲਾ ਕੇ ਲੈ ਕੇ ਗਈ। ਥੋੜ੍ਹਾ ਜਿਹਾ ਸੂਤ ਭਰ ਹੁਣ ਆਪਾਂ ਨੇ ਉੱਪਰ ਰੱਖਿਆ ਜੀ, ਦੂਸਰਾ ਆਪਾਂ ਨੀਚੇ ਰੱਖਿਆ ਸੀਗਾ ਸਕੇਲ। ਇੱਧਰੋਂ ਆਪਾਂ ਦੇਖੋ ਜਿਹੜੇ ਕੋਨੇ ਬਣੇ ਹੋਏ ਨੇ, ਇਹਨਾਂ 'ਚੋਂ ਵੀ ਮੈਂ ਪਿੱਛੇ ਹਟਾ ਕੇ, ਮਤਲਬ ਕਿ ਵੀ ਜਿੱਧਰ ਆਪਣੀ ਫਿਟਿੰਗ ਦੀ ਸਿਲਾਈ ਆਊਗੀ ਉਧਰਲੀ ਸਾਈਡ ਹਟਾ ਕੇ ਨਿਸ਼ਾਨ ਲਾਇਆ ਗਾ। ਇਹ ਬਿਲਕੁਲ ਸਹੀ ਤਰੀਕਾ ਜੀ। ਜਿਹੜਾ ਨੀਚੇ ਨਿਸ਼ਾਨ ਦੇਖ ਰਹੇ ਹੋ ਜੀ, ਇਹ ਆਪਣੀ ਹਿੱਪ ਦਾ ਨਿਸ਼ਾਨ ਹੈਗਾ। ਇੱਥੇ 15 ਇੰਚ ਤੇ ਲਾਇਆ ਆਪਾਂ ਨੇ ਇਹ ਨਿਸ਼ਾਨ। ਹੁਣ ਆਪਾਂ ਨੇ ਜਿੰਨੀ ਵੀ ਉਹਨਾਂ ਦੀ ਹਿੱਪ ਹੈ, ਜਿਵੇਂ ਮਤਲਬ ਕਿ ਉਹਨਾਂ ਦੀ ਹਿੱਪ ਹੈ 18 ਇੰਚ ਜੀ, ਤਾਂ ਆਪਾਂ 9 ਤੇ ਨਿਸ਼ਾਨ ਲਾ ਲਾਂਗੇ ਇਹਦਾ। ਮੈਂ ਬਾਰ-ਬਾਰ ਕਦੇ ਵੀ ਇੰਚੀ ਟੇਪ ਨਹੀਂ ਚੱਕਿਆ ਜੀ, ਸਿਰਫ ਕਮਰ ਤੇ ਵੀ ਲਾ ਲਓ ਫਿਟਿੰਗ ਉੱਪਰੋਂ ਚੈਸਟ ਮਿਲਣ ਲਈ ਆਪਾਂ ਰੱਖਦੇ ਆਂਗੇ। ਬਾਕੀ ਹਿੱਪ ਵਾਲਾ ਨਿਸ਼ਾਨ ਜੀ ਮੈਂ ਇੱਥੇ ਹੀ ਪੱਕਾ ਵੀ ਪੈਨ ਨਾਲ ਜਮੀ ਕ੍ਰੋਸ ਬਣਾ ਦੂੰਗੀ, ਇਹ ਇੱਥੇ ਬਿਲਕੁਲ ਸਹੀ ਰਹੂਗੀ। ਕਈ ਵਾਰੀ ਆਪਾਂ ਇੰਚੀ ਟੇਪ ਨਾਲ ਬਾਅਦ ਚੋਂ ਨਾਪਦੇ ਹਾਂ ਜਾਂ ਇੱਧਰ ਉੱਧਰ, ਬਿਲਕੁਲ ਨਹੀਂ ਹੁੰਦਾ ਜੀ। ਜਦੋਂ ਤੁਸੀਂ ਪ੍ਰੈਸ ਕਰਕੇ ਕਟਿੰਗ ਕਰੋਗੇ, ਤੁਹਾਡਾ ਉੱਥੇ ਨਿਸ਼ਾਨ ਤੇ ਸਹੀ ਫਿਟਿੰਗ ਬਣਨੀ ਹੈਗੀ। ਹੁਣ ਆਪਾਂ ਜਿੱਥੇ ਘੇਰਾ ਰੱਖਿਆ ਸੀ ਜੀ, ਉੱਥੋਂ ਆਪਾਂ ਨਾਪ ਲਾਂਗੇ ਵੀ ਕਿੰਨਾ ਆਪਾਂ ਨੇ ਇਹਦਾ ਘੇਰੇ, ਜਿਹੜਾ ਘੇਰਾ ਰੱਖਣਾ ਗਾ, ਉੱਥੇ ਤੱਕ ਇਹਨੂੰ ਫੱਟੀ ਨਾਲ ਸਿੱਧੇ ਨਿਸ਼ਾਨ ਲਾ ਲਾਂਗੇ। ਆਪਾਂ ਨੂੰ ਉੱਥੋਂ ਆਈਡੀਆ ਲੱਗ ਜੂਗਾ ਜੀ, ਇੱਥੋਂ ਆਪਾਂ ਵੀ ਚਾਕ ਫੋਲਡ ਕਰਨੇ ਨੇ। ਕਈ ਵਾਰੀ, ਬਹੁਤ ਵਾਰੀ ਆਪਾਂ ਦੇਖਿਆ ਵੀ ਘੇਰਾ ਹੁੰਦਾ ਜਿਹੜਾ, ਇੱਕ ਅੱਗੇ ਵਾਲਾ ਘੇਰਾ ਸੂਤ ਭਰ ਵੱਡਾ, ਪਿੱਛੇ ਵਾਲਾ ਸੂਤ ਭਰ ਛੋਟਾ, ਇਹ ਵੀ ਨਿਸ਼ਾਨਾਂ ਨਾਲ ਉਹ ਹੁੰਦਾ ਜੀ। ਤੁਸੀਂ ਘੇਰਾ ਹਮੇਸ਼ਾ ਨਿਸ਼ਾਨ ਲਾ ਕੇ ਮੋੜਿਆ ਕਰੋ।
ਇਹ ਦੇਖੋ ਜੀ, ਜਿਵੇਂ ਹੁਣ ਕਮਰ ਦਾ ਨਿਸ਼ਾਨ ਲਾਇਆ ਮੈਂ, ਹਿੱਪ ਦਾ ਵੀ ਮੈਂ ਤੁਹਾਨੂੰ ਦੱਸਿਆ, ਹੁਣ ਆਪਾਂ ਕਮਰ ਦਾ ਨਿਸ਼ਾਨ ਲਾਇਆ। ਮਤਲਬ ਕਿ ਮੰਨ ਲਓ ਉਹਨਾਂ ਦੀ ਕਮਰ ਸੀ 15 ਇੰਚ, ਤਾਂ 7.5 ਇੰਚ ਬਣਦਾ ਸੀ ਜੀ, ਪਰ ਆਪਾਂ 7.5 ਤੇ ਨਿਸ਼ਾਨ ਨਹੀਂ ਲਾਉਣਾ, ਆਪਾਂ 8.5 ਤੇ ਲਾਉਣਾ, ਕਿਉਂਕਿ ਆਪਣੀਆਂ ਜਿਹੜੀਆਂ ਪਲੇਟਾਂ ਨੇ ਉਹਨਾਂ ਦੇ ਵਿੱਚ ਵੀ ਕੱਪੜਾ ਆਊਗਾ। ਜਿਹੜਾ ਇਹ ਰੱਖਿਆ ਹੋਇਆ, ਮੈਂ ਬਾਹਰੇ ਵੀ ਦੋ ਨਿਸ਼ਾਨ ਲਾਏ ਹੋਏ ਨੇ। ਬਾਹਰੇ ਇੱਕ ਨਿਸ਼ਾਨ ਹੈਗਾ ਸਿਲਾਈ ਦਾ ਜੀ, ਇੱਕ ਹੈਗਾ ਕਟਿੰਗ ਦਾ। ਕਟਿੰਗ ਦਾ ਨਿਸ਼ਾਨ ਹੈਗਾ ਜੀ ਜਿਹੜਾ ਮੇਰਾ ਚਾਕਾਂ ਵਾਲਾ, ਇਹ 1.5 1.5 ਇੰਚ ਛੱਡ ਕੇ ਹੈ। ਜਿਹੜੀ ਉੱਪਰੋਂ ਫਿਟਿੰਗ ਹੈ ਜੀ, ਇਹ ਮੈਂ 2 ਇੰਚ ਛੱਡ ਦਿੰਦੀ ਹੁੰਦੀ ਹਾਂ, ਕਿਉਂਕਿ ਕਈ ਵਾਰੀ ਜ਼ਿਆਦਾ ਖੁੱਲ੍ਹਾ ਕਰਨਾ ਪੈ ਜਾਂਦਾ ਆਪਾਂ ਨੂੰ ਸੂਟ, ਫਿਰ ਤੁਸੀਂ ਜਿੰਨਾ ਮਰਜ਼ੀ ਖੁੱਲ੍ਹਾ ਕਰ ਸਕਦੇ ਹੋ। ਜਿਹੜੇ ਰਹਿ ਗਏ ਇਹ ਕੱਪ ਪਲੇਟਾਂ ਦੇ ਸਾਈਡ ਵਾਲੇ ਨਿਸ਼ਾਨ, ਇਹ ਆਪਾਂ ਜੀ ਉੱਪਰ ਵਾਲਾ ਨਿਸ਼ਾਨ ਲਾਵਾਂਗੇ 1.5 ਤੇ, ਕਿਉਂਕਿ ਇਹ ਪਤਲੇ ਨੇ ਤਾਂ, ਤੇ ਨੀਚੇ ਵਾਲਾ 2 ਤੇ। ਇਹਦੇ ਨਾਲ ਇਹ ਸਹੀ ਬਣਨਗੀਆਂ ਜੀ। ਜੇ ਤੁਸੀਂ ਜੇਕਰ ਭਾਰੀ ਨਾਪ ਦੀਆਂ ਬਣਾ ਰਹੇ ਹੋ ਤਾਂ ਤੁਸੀਂ ਉੱਪਰ ਵਾਲਾ 2 ਤੇ ਨੀਚੇ ਵਾਲਾ 2.5 ਤੇ ਨਿਸ਼ਾਨ ਲਾਇਓ। ਬਾਕੀ ਜੇ ਵੀਡੀਓ ਵਧੀਆ ਲੱਗੀ ਜੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤਾਂ ਅੱਜ ਦਾ ਜਿਹੜਾ ਇਹ ਵੀਡੀਓ ਸੀ, ਇਹ ਆਪਣੀ 17.5, 15 ਤੇ 18 ਇੰਚ ਦੀ ਫਿਟਿੰਗ ਦੀ ਜਿਹੜੀ ਕੁੜਤੀ ਦੀ ਕਟਿੰਗ ਦੀ ਵੀਡੀਓ ਸੀ। ਤੁਸੀਂ ਜੇਕਰ ਇਹ ਨਾਪ ਕਟਿੰਗ ਕਰਨਾ ਤਾਂ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ ਜੀ, ਅੱਗੇ ਵੀ ਕਿਸੇ ਨੂੰ ਸ਼ੇਅਰ ਕਰ ਸਕਦੇ ਹੋ। ਇਹਦਾ ਮੋਢਾ 8 ਇੰਚ ਬਣਨਾ ਜੀ, ਜਦੋਂ ਇਹਦੇ ਮੋਢਾ ਜੜਾਂਗੇ ਆਪਾਂ। ਇਹ ਤੁਹਾਨੂੰ ਮੋਢੇ ਦੇ ਨਿਸ਼ਾਨ ਵੀ ਮੈਂ ਦੱਸਤੇ ਜੀ। ਰਹਿ ਗਿਆ ਗਲਾ, ਗਲੇ ਦੀ ਵੀਡੀਓ ਵੀ ਮੈਂ ਦੋ ਤਿੰਨ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ, ਉਹ ਦੇਖ ਲਿਓ ਜੀ।